ਟਾਈਮ ਦੇ ਵਿੱਚ ਕੀ ਆ, ਬੈਂਕ ਵਿੱਚ ਖਾਤਾ ਹਰ ਕਿਸੇ ਦਾ ਆ, ਚਾਹੇ ਕਿਸੇ ਦਾ ਸੇਵਿੰਗ ਦਾ ਅਕਾਊਂਟ ਆ, ਚਾਹੇ ਕਿਸੇ ਦਾ ਬੱਚ- ਆਪਣਾ ਲੋਨ ਦਾ ਅਕਾਊਂਟ ਆ, ਕਿਸੇ ਬੱਚੇ ਦੀ ਵਜ਼ੀਫਾ ਆਂਦੀ ਹੋ ਪਈ ਆ, ਜਾਂ ਫਿਰ ਕਿਸੇ ਵੀ ਤਰੀਕੇ ਨਾਲ ਕਹਿ ਦਈਏ ਅਸੀਂ ਬੈਂਕ ਦੇ ਨਾਲ ਜੁੜੇ ਹੋਏ ਆ। ਪਰ ਬੈਂਕ ਦੇ ਵਿੱਚ ਸੈਂਟਰਲ ਗਵਰਨਮੈਂਟ ਵੱਲੋਂ ਜਿਹੜੀਆਂ ਸਕੀਮਾਂ ਚੱਲ ਰਹੀਆਂ ਆ, ਅੱਜ ਦੇ ਟਾਈਮ 'ਚ ਲੋਕਾਂ ਨੂੰ ਉਹਨਾਂ ਬਾਰੇ ਪਤਾ ਹੀ ਨਹੀਂ ਆ। ਤਾਂ ਸਭ ਤੋਂ ਪਹਿਲਾਂ ਆਉਂਦਾ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ, ਜਿਹਦੇ ਵਿੱਚ ਕੀ ਆ, ਅਠਾਰਾਂ ਤੋਂ ਲੈ ਕੇ ਸੱਤਰ ਸਾਲ ਤੱਕ ਕੋਈ ਵੀ ਵਿਅਕਤੀ ਆਪਣੇ ਕਿਸੇ ਵੀ ਬੈਂਕ ਖਾਤਾ ਦੇ ਵਿੱਚ ਇੱਕ ਫਾਰਮ ਦੇ ਨਿਵੇਸ਼ ਦੇ ਨਾਲ ਸਾਲ ਦੀ ਵੀਹ ਰੁਪਏ ਦੀ ਕਟੌਤੀ ਦੇ ਨਾਲ ਦੋ ਲੱਖ ਰੁਪਈਆ ਸੜਕ ਦੁਰਘਟਨਾ ਜਾਂ ਕਿਸੇ ਤਰ੍ਹਾਂ ਦੀ ਵੀ ਦੁਰਘਟਨਾ ਦਾ ਬੀਮਾ ਜਿਹੜਾ ਕਲੇਮ ਆ ਉਹ ਗਵਰਨਮੈਂਟ ਤੇ ਕਰ ਸਕਦਾ ਆ। ਹੁਣ ਇਹਦੇ ਵਿੱਚ ਸਰਕਾਰ ਕਹਿੰਦੀ ਕਿ ਜਿਹਦੀ ਵੀ ਵਿਅਕਤੀ ਦੀ ਉਮਰ ਅਠਾਰਾਂ ਤੋਂ ਸੱਤਰ ਸਾਲ ਤੱਕ ਆ, ਉਹਨੇ ਕਰਨਾ ਕੁਛ ਨਹੀਂ, ਆਪਣੇ ਕਿਸੇ ਵੀ ਬੈਂਕ ਦੇ ਬੱਚਤ ਖਾਤੇ ਦੇ ਵਿੱਚ ਇੱਕ ਫਾਰਮ ਲਗਾਉਣਾ ਜਿਹਦਾ ਨਾਮ ਹੈਗਾ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ, ਜਿਹਦੇ ਵਿੱਚ ਸਾਡੇ ਖਾਤੇ ਦੇ ਵਿੱਚੋਂ ਸਾਲ ਦੇ ਸਿਰਫ ਵੀਹ ਰੁਪਏ ਕੱਟ ਹੁੰਦੇ ਆ। ਗਵਰਨਮੈਂਟ ਕਹਿੰਦੀ ਆ ਕਿ ਵਿਅਕਤੀ ਨਾਲ ਕਿਸੇ ਤਰੀਕੇ ਦੇ ਕੰਮ ਕਰਦੇ ਆ, ਸੜਕ ਤੇ ਆਉਂਦੇ ਜਾਂਦੇ ਆ, ਘਰ ਦੇ ਵਿੱਚ ਗੈਸ ਸਿਲੰਡਰ ਦੇ ਫਟਣ ਦੇ ਨਾਲ ਅਗਰ ਕੋਈ ਦੁਰਘਟਨਾ ਹੋ ਜਾਂਦੀ ਆ, ਅਸੀਂ ਉਹਦੇ ਪਰਿਵਾਰਕ ਮੈਂਬਰਾਂ ਨੂੰ ਮਦਦ ਦੇ ਲਈ ਦੋ ਲੱਖ ਰੁਪਈਆ ਦੇਣ ਲਈ ਬਿਲਕੁਲ ਤਿਆਰ ਆ। ਸਿਰਫ ਇਹ ਆ ਕਿ ਉਸ ਵਿਅਕਤੀ ਦਾ ਜਿਹੜਾ ਵੀਹ ਰੁਪਏ ਵਾਲਾ ਬੀਮਾ ਆ ਉਹ ਬੈਂਕ ਦੇ ਵਿੱਚ ਹੋਇਆ ਹੋਵੇ। ਸਾਡੀ ਕਾਪੀ ਦੇ ਵਿੱਚ ਮਈ ਤੋਂ ਲੈ ਕੇ ਜੂਨ ਮਹੀਨੇ ਦੇ ਵਿੱਚ ਇਹਦੀ ਕਟੌਤੀ ਹੁੰਦੀ ਆ। ਸ਼ਾਇਦ ਕਈ ਇਦਾਂ ਦੇ ਵੀ ਲੋਕ ਨੇ ਜਿਨ੍ਹਾਂ ਦਾ ਇਹ ਬੀਮਾ ਹੋਇਆ ਆ, ਪਰ ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਡਾ ਇਹ ਬੀਮਾ ਕਿਉਂ ਹੋਇਆ ਆ, ਕਾਹਦੇ ਸਾਡੇ ਵੀਹ ਰੁਪਏ ਕੱਟਦੇ, ਕਿਉਂਕਿ ਸਾਲ ਦੇ ਵੀਹ ਰੁਪਏ ਕੁਛ ਨਹੀਂ ਹੁੰਦੇ। ਸਾਲ ਦੇ ਵੀਹ ਰੁਪਏ ਸਾਡੇ ਜਦੋਂ ਕੱਟ ਹੁੰਦੇ, ਸਾਨੂੰ ਇਸ ਚੀਜ਼ ਦਾ ਪਤਾ ਵੀ ਨਹੀਂ ਲੱਗਦਾ ਕਿ ਸਾਡੇ ਖਾਤੇ 'ਚੋਂ ਕਦੋਂ ਵੀਹ ਰੁਪਏ ਕੱਟੇ ਗਏ ਆ। ਕੁਝ ਲੋਕ ਹੁੰਦੇ ਨੇ ਜਿਹੜੇ ਇਸ ਚੀਜ਼ ਲਈ ਬੈਂਕ ਲਈ ਪੁੱਛ- ਬੈਂਕ ਤੋਂ ਪੁੱਛਦੇ ਨੇ ਕਿ ਸਾਡਾ ਵੀਹ ਰੁਪਏ ਦਾ ਬੀਮਾ ਜਿਹੜਾ ਇਹ ਤੁਸੀਂ ਵੀਹ ਰੁਪਏ ਕੱਟਦੇ ਹੋ, ਕਾਹਦੇ ਕੱਟਦੇ ਹੋ? ਇਸ ਕਰਕੇ ਸਰਕਾਰ ਕਹਿੰਦੀ ਕੈਂਪਸ ਲਗਾਓ, ਲੋਕਾਂ ਨੂੰ ਇਸ ਚੀਜ਼ ਬਾਰੇ ਜਾਗਰੂਕ ਕਰੋ। ਹੁਣ ਇਹਦੇ ਨਾਲ ਹੀ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਯੋਜਨਾ ਆ, ਜਿਹਦੇ ਵਿੱਚ ਕੀ ਆ, ਸਾਡੇ ਖਾਤੇ 'ਚੋਂ ਸਾਲ ਦੇ ਚਾਰ ਸੌ ਛੱਤੀ ਰੁਪਏ ਕੱਟ ਹੁੰਦੇ ਆ। ਹੁਣ ਇਹਦੇ ਵਿੱਚ ਕੀ ਆ, ਅਠਾਰਾਂ ਤੋਂ ਲੈ ਕੇ ਪੰਜਾਹ ਸਾਲ ਵਾਲਾ ਕੋਈ ਵੀ ਵਿਅਕਤੀ ਕਰਵਾ ਸਕਦਾ ਆ। ਇਹਦਾ ਵੀ ਫਾਰਮ ਅਸੀਂ ਬੈਂਕ 'ਚ ਇੱਕੋ ਵਾਰੀ ਪ- ਆਪਣਾ ਜਿਹੜਾ ਕਿ ਜਮ੍ਹਾਂ ਕਰਵਾਉਣਾ ਆ, ਬੈਂਕ ਵਾਲਿਆਂ ਨੇ ਹੀ ਫਾਰਮ ਭਰਨਾ ਆ। ਤੁਸੀਂ ਕੋਈ ਉਸ ਚੀਜ਼ ਦਾ ਪੈਸਾ ਨਹੀਂ ਦੇਣਾ ਹੈਗਾ। ਤੁਹਾਡੇ ਖਾਤੇ ਦੇ ਵਿੱਚੋਂ ਹੀ ਸਾਲ ਦੇ ਚਾਰ ਸੌ ਛੱਤੀ ਰੁਪਏ ਦੀ ਜਿਹੜੀ ਕਟੌਤੀ ਆ ਉਹ ਸਾਲ ਬਾਅਦ ਹੋਣੀ ਆ। ਹੁਣ ਇਹਦੇ ਵਿੱਚ ਸਰਕਾਰ ਕਹਿੰਦੀ ਕਿ ਵਿਅਕਤੀ ਦੀ ਕਿਸੇ ਵੀ ਕਾਰਨ ਵਰਸ਼ ਮੌਤ ਹੋ ਜਾਵੇ, ਚਾਹੇ ਬਿਮਾਰੀ ਆ, ਕੁਦਰਤੀ ਮੌਤ ਆ, ਅਚਨਚੇਤ ਮੌਤ ਆ, ਜਿਹਨੂੰ ਅਸੀਂ ਕਹਿ ਦਿੰਦੇ ਹਾਰਟ ਅਟੈਕ ਮੌਤ ਆ, ਦਿਲ ਦਾ ਦੌਰਾ ਪੈ ਗਿਆ, ਉਸ ਹਾਲਾਤ ਦੇ ਵਿੱਚ ਵੀ ਉਹਦੇ ਘਰਦਿਆਂ ਨੂੰ ਦੋ ਲੱਖ ਰੁਪਈਆ ਸਰਕਾਰ ਵੱਲੋਂ ਮਿਲਦਾ ਹੀ ਮਿਲਦਾ ਆ। ਹੁਣ ਵੀਹ ਰੁਪਏ ਤੇ ਚਾਰ ਸੌ ਛੱਤੀ ਰੁਪਏ, ਜ਼ਿਆਦਾਤਰ ਸਾਨੂੰ ਲੋਕਾਂ ਨੂੰ ਕੀ ਹੁੰਦਾ ਆ ਕਿ ਸਾਲ ਦੇ ਇੰਨੇ ਪੈਸੇ ਕਟਵਾ ਰਹੇ ਆ ਕਿ ਜੇ ਵਿਅਕਤੀ ਨਾਲ ਕੋਈ ਉੱਨੀ ਇੱਕੀ ਹੋਵੇ ਹੀ ਨਾ ਫਿਰ। ਇਹਦੇ ਵਿੱਚ ਗਵਰਨਮੈਂਟ ਇਹ ਵੀ ਕਹਿੰਦੀ ਕਿ ਕਿਸੇ ਵੀ ਕਾਰਨ ਵਰਸ਼ ਦਾ ਤਾਂ ਕਵਰ ਹੋ ਗਿਆ, ਅਗਰ ਸੜਕ ਹਾਦਸੇ ਦੇ ਵਿੱਚ ਕੋਈ ਕੁਝ ਹੋਇਆ ਤਾਂ ਦੋਨਾਂ ਬੀਮਿਆਂ ਦਾ ਦੋ ਦੋ ਲੱਖ ਕਰਕੇ ਸਾਡੇ ਪਰਿਵਾਰਕ ਮੈਂਬਰਾਂ ਨੂੰ ਮਿਲਣਾ। ਇਹ ਸਭ ਤੋਂ ਵਧੀਆ ਸਕੀਮ ਆ ਜਿਹੜੀ ਸਰਕਾਰ ਵੱਲੋਂ ਸਾਡੇ ਆਮ ਲੋਕਾਂ ਦੇ ਲਈ ਚਲਾਈ ਗਈ ਆ, ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ ਤੇ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਯੋਜਨਾ। ਇਹ ਦੋਨੋਂ ਬੀਮਾ ਯੋਜਨਾਵਾਂ ਤੁਸੀਂ ਆਪਣੀ ਕਿਸੇ ਵੀ ਨੇੜੇ ਜਿਹੜੀ ਬੈਂਕ ਜਿੱਥੇ ਤੁਹਾਡਾ ਖਾਤਾ ਚੱਲ ਰਿਹਾ ਆ, ਜਾਂ ਤੁਸੀਂ ਕਿਸੇ ਵੀ ਨਵੀਂ ਬੈਂਕ ਦੇ ਵਿੱਚ ਜਾ ਕੇ ਜਿੱਥੇ ਵੀ ਖਾਤਾ ਖੁਲਵਾਉਣਾ ਚਾਹੁੰਦੇ ਹੋ, ਉੱਥੇ ਤੁਸੀਂ ਇਹ ਫਾਰਮ ਆਪਣੇ ਜਿਹੜੇ ਕਿ ਭਰਵਾ ਸਕਦੇ ਹੋ। ਇਹਦਾ ਕੋਈ ਪੈਸਾ ਨਹੀਂ ਲਿਆ ਜਾਏਗਾ, ਬਿਲਕੁਲ ਫ੍ਰੀ ਭਰੇ ਜਾਣਗੇ। ਤੇ ਕੱਲ੍ਹ ਨੂੰ ਜਦੋਂ ਵੀ ਸਾਡੇ ਕਿਸੇ ਦੇ ਪਰਸਨ ਦੇ ਨਾਲ ਕੋਈ ਉਨੀ ਇੱਕੀ ਗੱਲ ਹੋਏਗੀ, ਤਾਂ ਜਿਹੜਾ ਉਹਦਾ ਵਾਲੀ ਵਾਰਸ ਹੋਊਗਾ ਜਾਂ ਪਰਿਵਾਰਕ ਮੈਂਬਰ ਹੋਊਗਾ, ਉਹ ਬੈਂਕ ਵਿੱਚ ਉਹਦੀ ਕਾਪੀ ਦਿਖਾ ਕੇ ਹੀ ਉਹਨਾਂ ਬੀਮਿਆਂ ਲਈ ਕਲੇਮ ਕਰ ਸਕਦਾ ਆ। ਇੱਕ ਚੀਜ਼ ਹੋਰ ਆ ਕਿ ਅਸੀਂ ਕੀ ਕਰਦੇ ਆ, ਅਸੀਂ ਬੈਂਕ ਦੇ ਵਿੱਚ ਕੋਈ ਖਾਤਾ, ਬੀਮਾ ਜਾਂ ਕੁਝ ਵੀ ਕਰਵਾਉਂਦੇ ਆ, ਅਸੀਂ ਆਪਣੇ ਵਾਲੀ ਵਾਰਸ ਨੂੰ ਹੀ ਨਹੀਂ ਦੱਸਦੇ। ਅੱਜ ਦੇ ਟਾਈਮ ਦੇ ਵਿੱਚ ਹਜ਼ਾਰਾਂ ਕਰੋੜਾਂ ਰੁਪਈਆ ਐਦਾਂ ਦਾ ਪਿਆ ਆ ਜਿਹਦਾ ਕੋਈ ਵਾਲੀ ਵਾਰਸ ਨਹੀਂ। ਵਾਲੀ ਵਾਰਸ ਮਤਲਬ ਮੰਨ ਲਓ ਹੁਣ ਕਿਸੇ ਨੇ ਬੈਂਕ ਦੇ ਵਿੱਚ ਇੱਕ ਲੱਖ, ਦੋ ਲੱਖ, ਤਿੰਨ ਲੱਖ ਦੀ ਐਫ ਡੀ ਕਰਵਾਈ ਹੋਈ ਆ, ਪਰ ਉਹਦੇ ਵਾਰਸ ਨੂੰ ਹੀ ਨਹੀਂ ਪਤਾ ਕਿ ਮੇਰੇ ਪਰਿਵਾਰਕ ਮੈਂਬਰ ਦੀ ਕਿਹੜੀ ਬੈਂਕ ਦੇ ਵਿੱਚ ਖਾਤਾ ਆ। ਕਿਉਂਕਿ ਸਾਡੇ ਪਿੰਡਾਂ ਦੇ ਲੋਕ ਕੀ ਕਰਦੇ ਨੇ, ਖਾਤੇ ਖੁਲਵਾਉਂਦੇ ਨੇ, ਐਫ ਡੀਆਂ ਕਰਵਾਉਂਦੇ ਨੇ, ਪਰ ਉਹ ਜਿਹੜੀਆਂ ਕਾਪੀਆਂ ਆ ਸੰਦੂਕੜੀਆਂ 'ਚ ਰੱਖ ਦਿੰਦੇ ਨੇ। ਜਦੋਂ ਉਹਨਾਂ ਦੀ ਮੌਤ ਤੋਂ ਬਾਅਦ ਕਿਤੇ ਕਿੰਨੇ ਸਾਲਾਂ ਬਾਅਦ ਜਾਂ ਮਹੀਨਿਆਂ ਬਾਅਦ ਉਹਨਾਂ ਦੇ ਜਿਹੜੇ ਘਰ ਦੀ ਸੰਦੂਕੜੀਆਂ ਫਰੋਲੀਆਂ ਜਾਂਦੀਆਂ, ਤਾਂ ਉਹਦੇ ਵਿੱਚੋਂ ਉਹਨਾਂ ਦੇ ਜੇ ਕਹਿ ਦਈਏ ਫਾਰਮ ਮਿਲ ਜਾਣ ਤਾਂ ਠੀਕ ਆ, ਅਦਰਵਾਈਜ਼ ਜਿਹੜਾ ਪੈਸਾ ਇੱਕ ਤਰ੍ਹਾਂ ਦਾ ਸਾਡੇ ਖਾਤਿਆਂ ਦੇ ਵਿੱਚ ਹੀ ਪਿਆ ਆ। ਬਹੁਤ ਪੈਸਾ ਇੱਦਾਂ ਦਾ ਆ ਜਿਹਦਾ ਅੱਜ ਤੱਕ ਕੋਈ ਲੈਣਦਾਰ ਹੀ ਨਹੀਂ ਆਇਆ ਕਿ ਸਾਡੇ ਆਹ ਪਰਿਵਾਰਕ ਮੈਂਬਰ ਦਾ ਬੈਂਕ 'ਚ ਖਾਤਾ, ਕਿ ਉਹਦੇ ਇੰਨੇ ਪੈਸੇ, ਮੈਂ ਉਹਦਾ ਵਾਲੀ ਵਾਰਸ ਆ, ਮੈਨੂੰ ਉਹਦੇ ਜਿਹੜੇ ਪੈਸੇ ਆ ਦਿੱਤੇ ਜਾਣ। ਸੋ ਇੱਕ ਚੀਜ਼ ਦਾ ਖਿਆਲ ਰੱਖਿਆ ਕਰੋ ਕਿ ਜੇ ਅਗਰ ਤੁਸੀਂ ਕਿਸੇ ਵੀ ਤਰੀਕੇ ਦਾ ਬੈਂਕ 'ਚ ਖਾਤਾ ਖੁਲਵਾਉਂਦੇ ਹੋ ਜਾਂ ਕੁਝ ਵੀ ਕਰਵਾਉਂਦੇ ਹੋ, ਕਮ ਸੇ ਕਮ ਆਪਣੇ ਵਾਲੀ ਵਾਰਸ ਨੂੰ ਵਾਲੀ ਵਾਰਸ ਨੂੰ ਜ਼ਰੂਰ ਦੱਸੋ। ਨੋਮੀਨੇਸ਼ਨ ਚਾਹੇ ਚਾਹੇ ਵਾਲੀ ਵਾਰਸ ਚਾਹੇ ਕੋਈ ਵੀ ਆ ਘਰ ਦਾ, ਉਹਨੂੰ ਜ਼ਰੂਰ ਦੱਸੋ ਕਿ ਫਲਾਨੀ ਜਗ੍ਹਾ ਫਲਾਨੀ ਜਗ੍ਹਾ ਮੈਂ ਇੰਨੇ ਪੈਸੇ ਜਾਂ ਇੰਨਾ ਖਾਤਾ ਖੁਲਵਾਇਆ ਹੋਇਆ, ਇੰਨੇ ਪੈਸੇ ਹੈਗੇ ਆ, ਕਿ ਕੱਲ੍ਹ ਨੂੰ ਅਗਰ ਮੇਰੇ ਨਾਲ ਕੋਈ ਉਨੀ ਇੱਕੀ ਗੱਲ ਹੋ ਗਈ, ਇਹਨਾਂ ਬੀਮੇ ਜਾਂ ਪੈਸਿਆਂ ਦਾ ਵਾਲੀ ਵਾਰਸ ਤੂੰ ਹੈ। ਇਸ ਕਰਕੇ ਇਹ ਚੀਜ਼ ਜ਼ਰੂਰ ਦੱਸੋ। ਇਸ ਤੋਂ ਇਲਾਵਾ ਇੱਕ ਇੱਕ ਚੀਜ਼ ਹੋਰ ਆ ਕਿ ਅੱਜ ਦੇ ਟਾਈਮ ਦੇ ਵਿੱਚ ਧੋਖਾਧੜੀ ਬਹੁਤ ਵੱਧ ਗਈ ਹੋਈ ਹੈ। ਆਏ ਦਿਨ ਹੀ ਸਾਨੂੰ ਬੈਂਕ ਦੇ ਵਿੱਚ ਵੀ ਕਈ ਕਸਟਮਰਸ ਦੀ ਇਹ ਕੰਪਲੇਂਟ ਆਉਂਦੀ ਹੈ ਕਿ ਸਾਨੂੰ ਬੈਂਕ ਵੱਲੋਂ ਫੋਨ ਆਇਆ ਗਿਆ ਸੀ, ਸਾਤੋਂ ਸਾਡੀ ਜਿਹੜੀ ਖਾਤੇ ਦੀ ਹੈ ਜਾਣਕਾਰੀ ਮੰਗੀ ਗਈ। ਅਸੀਂ ਸੋਚਿਆ ਕਿ ਸ਼ਾਇਦ ਵਾਕਈ ਬੈਂਕ ਤੋਂ ਫੋਨ ਆ ਤੇ ਅਸੀਂ ਉਹਨਾਂ ਨੂੰ ਆਪਣੀ ਸਾਰੀ ਜਾਣਕਾਰੀ ਦੇ ਦਿੱਤੀ, ਜੋ ਜਿੱਦਾਂ ਜਿੱਦਾਂ ਉਹ ਕਹਿੰਦੇ ਗਏ ਅਸੀਂ ਕਰਦੇ ਗਏ। ਪਰ ਜਦ ਕਿ ਕੀ ਆ, ਅਸੀਂ ਇਹ ਚੀਜ਼ ਬਾਰ-ਬਾਰ ਕਹਿੰਦੇ, ਬੈਂਕ ਕਦੇ ਵੀ ਕਿਸੇ ਤਰ੍ਹਾਂ ਦੀ ਨਿੱਜੀ ਜਾਣਕਾਰੀ ਲਈ ਖਾਤੇ ਸੰਬੰਧੀ ਤੁਹਾਨੂੰ ਫੋਨ ਨਹੀਂ ਕਰਦਾ। ਅਗਰ ਬੈਂਕ ਨੂੰ ਤੁਹਾਡੇ ਖਾਤੇ ਸੰਬੰਧੀ ਸ਼ੁਰੂ ਕਰ ਦਿੰਨੇ ਆ ਕਿ ਆ ਮੇਰਾ ਨਾਮ ਆ, ਅਗਲੇ ਬੰਦੇ ਕੋਲ ਤਾਂ ਸਾਰੀ ਇਨਫੋਰਮੇਸ਼ਨ ਹੁੰਦੀ ਆ, ਉਹਨੂੰ ਸਿਰਫ ਕੀ ਚਾਹੀਦਾ ਹੁੰਦਾ? O T P। ਇਹ ਸਾਨੂੰ ਵੀ ਪਤਾ ਕਿ ਅੱਜ ਦੇ ਟਾਈਮ 'ਚ ਸਾਡਾ ਆਧਾਰ ਕਾਰਡ ਤੇ ਮੋਬਾਈਲ ਨੰਬਰ ਦੋਨੋਂ ਇਦਾਂ ਦੀਆਂ ਚੀਜ਼ਾਂ ਆ ਜਿਹੜੀਆਂ ਆਪਸ 'ਚ ਲਿੰਕ ਆ, ਜੋ ਸਾਡੇ ਖਾਤੇ ਨਾਲ ਅਟੈਚ ਆ। ਅਸੀਂ ਕੋਈ ਵੀ O T P ਜਾਂ ਗਲਤ ਲਿੰਕ ਜਿੱਦਾਂ ਹੀ ਉਹਨੂੰ ਓਪਨ ਕੀਤਾ ਜਾਂ ਦੱਸਿਆ, ਸਾਡੇ ਖਾਤੇ ਦੇ ਜਿੰਨੇ ਪੈਸੇ ਆ ਉਹ ਸਾਰੇ ਚੋਰਾਂ ਦੇ ਹੱਥ ਚਲੇ ਜਾਂਦੇ ਆ। ਇੱਕ ਤਰ੍ਹਾਂ ਦੇ ਸਾਈਬਰ ਕ੍ਰਾਈਮ, ਜਿਹੜੇ ਚੋਰ ਹੁੰਦੇ ਆ ਉਹ ਸਾਡੀ ਇਸੇ ਤਾਕ 'ਚ ਹੁੰਦੇ ਆ ਕਿ ਕਦੋਂ ਅਸੀਂ ਲੋਕਾਂ ਨੂੰ ਇਸ ਚੀਜ਼ ਬਾਰੇ ਫੋਨ ਕਰਕੇ ਇਹਨਾਂ ਤੋਂ ਜਿਹੜੀ ਜਾਣਕਾਰੀ ਲਈ ਜਾਵੇ। ਇਸ ਕਰਕੇ ਤੁਹਾਨੂੰ ਕੋਈ ਪੁਲਿਸ ਵੱਲ ਅਧਿਕਾਰੀ ਵੱਲੋਂ ਫੋਨ ਆਂਦਾ ਆ, ਪੈਸਿਆਂ ਦੀ ਮੰਗ ਹੁੰਦੀ ਆ, ਜਾਂ ਬੈਂਕ ਅਧਿਕਾਰੀ ਵੱਲੋਂ ਕਿਸੇ ਖਾਤੇ ਦੀ ਜਾਣਕਾਰੀ ਲਈ ਮੰਗ ਹੁੰਦੀ ਆ, ਉਸ ਚੀਜ਼ ਤੇ ਯਕੀਨ ਨਾ ਕਰੋ, ਖੁਦ ਜਾਓ ਉਸ ਜਗ੍ਹਾ, ਉਸ ਚੀਜ਼ ਦੀ ਜਾਣਕਾਰੀ ਲਓ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਟਾਈਮ ਦਿੱਤਾ। Thank you.